ਇਹ ਜਿਹੜੀ ਦਿੱਲੀ ਗੁਰਦੁਆਰਾ ਕਮੇਟੀ ਬੈਠੀ ਹੈ, ਇਸ ਦਾ ਫਾਇਦਾ ਚੁੱਕ ਰਹੀ ਹੈ। ਇਹ ਕੋਈ ਐਸਾ ਉਦਮ ਨਹੀਂ ਕਰ ਰਹੀ, ਜਦ ਕਿ ਇਹ ਡਿਊਟੀ ਬਾਉਂਡ ਨੇ, ਇਹ ਇਲੈਕਟਿਡ ਬਾਡੀ ਹੈ, ਕਿ ਇਹਨਾਂ ਨੂੰ ਸਰਕਾਰ ਨੂੰ ਅਪਰੋਚ ਕਰਨਾ ਚਾਹੀਦਾ ਸੀਗਾ, ਡਾਇਰੈਕਟਰ ਗੁਰਦੁਆਰੇ ਨੂੰ ਅਪਰੋਚ ਕਰਨਾ ਚਾਹੀਦਾ ਸੀ। ਅਸੀਂ ਜਿਹੜੀ ਪਟੀਸ਼ਨ ਪਾਈ ਹੈ, ਉਹਦਾ ਨੋਟਿਸ ਹੋ ਗਿਆ ਹੈ ਦਿੱਲੀ ਗੁਰਦੁਆਰਾ ਕਮੇਟੀ ਨੂੰ ਵੀ, election ਡਾਇਰੈਕਟਰ ਨੂੰ ਵੀ ਔਰ ਐਲਜੀ ਸਾਹਿਬ ਨੂੰ ਵੀ। ਇਹ ਜਿਹੜਾ ਡਿਲੇ ਟੈਕਟਿਕ ਦਿੱਲੀ ਗੁਰਦੁਆਰਾ ਕਮੇਟੀ ਕਰਦੀ ਪਈ ਹੈ, ਇਹ ਇਹਨਾਂ ਦੀ ਮਨਸ਼ਾ ਹੈ ਕਿ ਇਹਨਾਂ ਨੇ ਇੰਟਰਨਲ election ਨਹੀਂ ਕਰਾਈ ਆਪਣੀ, ਜਿਹੜੀ ਦੋ ਸਾਲ ਬਾਅਦ ਹੋਣੀ ਚਾਹੀਦੀ ਸੀ। ਜਨਰਲ election ਹੋਰ ਲੇਟ ਕਰਨਾ ਚਾਹੁੰਦੇ ਨੇ, ਕਿਉਂਕਿ ਦਿੱਲੀ ਕਮੇਟੀ ਨੂੰ ਪੋਲੀਟੀਕਲੀ ਵਰਤਣਾ ਚਾਹੁੰਦੇ ਨੇ।
ਜਿਹੜੀ ਸਿੱਖਾਂ ਦੀ ਗਿਣਤੀ ਹੈ ਦਿੱਲੀ ਦੇ ਅੰਦਰ, ਉਹ ਘੱਟ ਦਿਖਾਈ ਜਾਂਦੀ ਹੈ। ਨੈਚੁਰਲੀ ਗੱਲ ਹੈ, ਕਾਊਂਟਿੰਗ ਕੀਤੀ ਜਾਂਦੀ ਹੈ ਵੋਟਰ ਲਿਸਟਾਂ ਦੇ ਹਿਸਾਬ ਨਾਲ। ਅਗਰ ਚਾਲੀ ਸਾਲ ਪੁਰਾਣੀਆਂ ਨੇ ਤੇ ਮਾਫ ਕਰਨਾ, ਉਹਦੇ ਅੰਦਰ ਨਾ ਜਾਣੇ ਕਿੰਨਿਆਂ ਦੀ ਡੈਥ ਹੋ ਚੁੱਕੀ ਹੈ, ਕਈਆਂ ਦੇ ਐਡਰੈਸ ਚੇਂਜ ਹੋ ਚੁੱਕੇ ਨੇ। ਤੁਹਾਨੂੰ ਲੱਗਦਾ ਨਹੀਂ ਕਿ ਸਰਕਾਰਾਂ ਦੀ ਸੋਚ ਕਿੱਥੇ ਨਾ ਕਿਤੇ ਇਸ ਮਸਲੇ ਨੂੰ ਲਟਕਾਉਣ ਦੇ ਹੈ ਕਿ ਐਗਜ਼ੈਕਟ ਗਿਣਤੀ ਵੀ ਸਿੱਖਾਂ ਦੀ ਹੈ ਜਿਹੜੀ ਉਹ ਦੁਨੀਆ ਦੇ ਅੱਗੇ ਨਾ ਆ ਸਕੇ?
ਕਿਤੇ ਨਾ ਕਿਤੇ ਸਰਕਾਰਾਂ ਦੀ ਇਹ ਸੋਚ ਰਹਿੰਦੀ ਹੈ ਪੰਜਾਬੀ ਜ਼ੁਬਾਨ ਨੂੰ, ਸਿੱਖਾਂ ਦੀ ਗਿਣਤੀ ਨੂੰ ਘੱਟ ਰੱਖਣ ਦੀ।
ਤੁਹਾਨੂੰ ਲੱਗਦਾ ਹੈਗਾ ਕਿ ਮੌਜੂਦਾ ਜਿਹੜੀ ਸਰਕਾਰ ਹੈਗੀ ਹੈ, ਉਹ ਵੀ ਇਸ ਮਸਲੇ ਨੂੰ ਕਿਤੇ ਨਾ ਕਿਤੇ ਲਟਕਾਉਂਦੀ ਰਹੇਗੀ?
ਜਿਹੜੀਆਂ ਸਰਕਾਰਾਂ ਸਾਜ਼ਿਸ਼ ਦੇ ਅਧੀਨ ਕਹਿ ਲਓ ਜਾਂ ਜਾਣਬੁੱਝ ਕੇ ਨੀਂਦ 'ਚ ਸੁੱਤੀਆਂ ਪਈਆਂ ਨੇ, ਉਹਨਾਂ ਨੂੰ ਉਠਾਉਣ ਦਾ ਔਰ ਗੁਰਦੁਆਰਾ election ਡਾਇਰੈਕਟਰ ਜਿਹੜੇ ਨੇ, ਉਹਨਾਂ ਨੂੰ ਅਕਾਊਂਟੇਬਿਲਟੀ ਦੇ ਵਿੱਚ ਲਿਆਉਣ ਵਾਸਤੇ ਅਸੀਂ highcourt 'ਚ ਗਏ ਹਾਂ ਔਰ highcourt ਨੇ ਜਿਹੜੇ ਨੋਟਿਸ ਕੀਤੇ ਨੇ, ਹੁਣ ਇਹਨਾਂ ਕੋਲ ਰਾਹ ਨਹੀਂ ਰਹਿ ਜਾਏਗਾ, ਇਹਨਾਂ ਨੂੰ ਐਕਟ ਕਰਨਾ ਪਏਗਾ, ਕਿਉਂਕਿ highcourt ਦੇ ਉੱਤੇ ਵੀ ਕੁੰਡਾ ਹੈਗਾ ਸੁਪਰੀਮ ਕੋਰਟ ਦੇ ਆਰਡਰ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਇਸ ਵੇਲੇ ਮੌਜੂਦ ਹੈਗੇ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਵਿੱਚ ਤੇ ਸਾਡੇ ਨਾਲ manjitsinghgk ਜੁੜ ਚੁੱਕੇ ਨੇ, ਜਿਨ੍ਹਾਂ ਨੇ ਇੱਕ ਦੋ ਦਿਨ ਪਹਿਲੇ ਹੀ highcourt ਦੇ ਅੰਦਰ ਪੈਟੀਸ਼ਨ ਪਾਈ ਹੈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੁਧਾਰ ਦੇ ਲਈ ਕੀ ਕੀ ਉਪਰਾਲੇ ਕੀਤੇ ਚਾਹੀਦੇ ਨੇ, ਵੋਟਰ ਲਿਸਟਾਂ ਦੀ ਉਹ ਸਾਰੀ ਜਾਣਕਾਰੀ ਇਹਨਾਂ ਤੋਂ ਲੈਂਦੇ ਹਾਂ। ਗੱਲ ਦੀ ਸ਼ੁਰੂਆਤ ਫਤਿਹ ਦੀ ਸਾਂਝ ਤੋਂ ਕਰਨੇ ਆ। ਮਨਜੀਤ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਜੀਤ ਸਿੰਘ ਜੀ, highcourt ਦੇ ਅੰਦਰ ਜਿਹੜੀ ਤੁਸੀਂ ਪੈਟੀਸ਼ਨ ਪਾਈ ਹੈ, ਇਹਦੀ ਕੀ ਡਿਟੇਲਸ, ਉਹਦਾ ਵੇਰਵਾ ਦਿਓ ਜਰਾ।
ਅਸੀਂ ਜਿਹੜੀ ਪਟੀਸ਼ਨ ਪਾਈ ਹੈ, ਇਹ ਦੋ ਹਜ਼ਾਰ ਉੱਨੀ ਸੌ ਤਿਰਾਸੀ ਤੋਂ ਬਾਅਦ ਜਿਹੜੀਆਂ ਵੋਟਾਂ ਨੇ, ਉਹ ਨਹੀਂ ਬਣੀਆਂ ਦਿੱਲੀ ਗੁਰਦੁਆਰਾ ਕਮੇਟੀ ਦੀਆਂ। ਮਾਨਯੋਗ ਸੁਪਰੀਮ ਕੋਰਟ ਦਾ ਆਰਡਰ ਹੈ ਕਿ ਇਹ ਨਵੀਆਂ ਵੋਟਾਂ ਬਣਨੀਆਂ ਚਾਹੀਦੀਆਂ, ਡੀਲਿਮਿਟੇਸ਼ਨ ਅਕੋਰਡਿੰਗਲੀ ਹੋਣੀ ਚਾਹੀਦੀ ਹੈ। ਉਸ ਨੂੰ ਫੋਲੋ ਨਹੀਂ ਕੀਤਾ ਗਿਆ। ਕੰਟੈਂਪਟ ਬਣਦੀ ਹੈ ਦਿੱਲੀ ਗੁਰਦੁਆਰਾ election ਡਾਇਰੈਕਟਰ ਦੇ ਉੱਤੇ। ਔਰ ਮੈਂ ਸਮਝਦਾ ਵਾਂ ਕਿ ਇਹ ਜਿਹੜੀ ਦਿੱਲੀ ਗੁਰਦੁਆਰਾ ਕਮੇਟੀ ਬੈਠੀ ਹੈ, ਇਸ ਦਾ ਫਾਇਦਾ ਚੁੱਕ ਰਹੀ ਹੈ। ਇਹ ਕੋਈ ਐਸਾ ਉਦਮ ਨਹੀਂ ਕਰ ਰਹੀ, ਜਦ ਕਿ ਇਹ ਡਿਊਟੀ ਬਾਉਂਡ ਨੇ, ਇਹ ਇਲੈਕਟਿਡ ਬਾਡੀ ਹੈ, ਕਿ ਇਹਨਾਂ ਨੂੰ ਸਰਕਾਰ ਨੂੰ ਅਪਰੋਚ ਕਰਨਾ ਚਾਹੀਦਾ ਸੀਗਾ, ਡਾਇਰੈਕਟਰ ਗੁਰਦੁਆਰੇ ਨੂੰ ਅਪਰੋਚ ਕਰਨਾ ਚਾਹੀਦਾ ਸੀ। ਅਸੀਂ ਜਿਹੜੀ ਪਟੀਸ਼ਨ ਪਾਈ ਹੈ, ਉਹਦਾ ਨੋਟਿਸ ਹੋ ਗਿਆ ਹੈ ਦਿੱਲੀ ਗੁਰਦੁਆਰਾ ਕਮੇਟੀ ਨੂੰ ਵੀ, election ਡਾਇਰੈਕਟਰ ਨੂੰ ਵੀ ਔਰ ਐਲਜੀ ਸਾਹਿਬ ਨੂੰ ਵੀ। ਔਰ ਸਾਡੀ ਉਹਦੇ 'ਚ ਡਿਮਾਂਡ ਹੈ ਕਿ ਇੱਕ ਤੇ ਜਿਹੜੀ ਅਗਸਤ ਦੋ ਹਜ਼ਾਰ ਪੱਚੀ ਸਾਡੀ election ਡਿਊ ਹੈ, ਉਸ ਤੋਂ ਪਹਿਲੇ ਪਹਿਲੇ ਨਵੀਆਂ ਲਿਸਟਾਂ ਸਕ੍ਰੈਪ ਕਰਕੇ ਪੁਰਾਣੀਆਂ ਨੂੰ ਬਣਾਈਆਂ ਜਾਣ। ਉਹਦੇ 'ਚ ਕਈ ਐਸੇ ਨੇ ਜਿਹੜੇ ਗੁਜ਼ਰ ਚੁੱਕੇ ਨੇ, ਕਈ ਐਸੇ ਨੇ ਜਿਹੜੇ ਵੋਟ ਪਾਉਣ ਦੇ ਕਾਬਿਲ ਹੋ ਗਏ ਨੌਜਵਾਨ, ਉਹਨਾਂ ਦੀ ਵੋਟਾਂ ਨਹੀਂ ਬਣੀਆਂ ਔਰ ਟਾਈਮ ਸਿਰ ਇਹਦੀ election ਹੋਣੀ ਚਾਹੀਦੀ। ਔਰ ਤੇਤੀ ਪਰਸੈਂਟ ਰਿਜ਼ਰਵੇਸ਼ਨ ਜਿਹੜੀ ਹੈ, ਅਸੀਂ ਬੀਬੀਆਂ ਵਾਸਤੇ ਮੰਗੀ ਹੈ ਕਿ ਇਹ ਬੀਬੀਆਂ ਵਾਸਤੇ ਹੋਣੀ ਚਾਹੀਦੀ ਹੈ। ਇਹ ਜਿਹੜਾ ਡਿਲੇ ਟੈਕਟਿਕ ਦਿੱਲੀ ਗੁਰਦੁਆਰਾ ਕਮੇਟੀ ਕਰਦੀ ਪਈ ਹੈ, ਇਹ ਇਹਨਾਂ ਦੀ ਮਨਸ਼ਾ ਹੈ ਕਿ ਇਹਨਾਂ ਨੇ ਇੰਟਰਨਲ election ਨਹੀਂ ਕਰਾਈ ਆਪਣੀ, ਜਿਹੜੀ ਦੋ ਸਾਲ ਬਾਅਦ ਹੋਣੀ ਚਾਹੀਦੀ ਸੀ। ਜਨਰਲ election ਹੋਰ ਲੇਟ ਕਰਨਾ ਚਾਹੁੰਦੇ ਨੇ, ਕਿਉਂਕਿ ਦਿੱਲੀ ਕਮੇਟੀ ਨੂੰ ਪੋਲੀਟੀਕਲੀ ਵਰਤਣਾ ਚਾਹੁੰਦੇ ਨੇ।
ਅਗਰ ਅਸੀਂ ਵੋਟਰ ਲਿਸਟਾਂ ਦੀ ਗੱਲ ਕਰਨੇ ਆ, ਤੁਸੀਂ ਦੱਸ ਰਹੇ ਹੈਗੇ ਹੋ ਤਕਰੀਬਨ ਚਾਲੀ ਸਾਲ ਤੋਂ ਉੱਤੇ ਹੋ ਗਿਆ ਪੁਰਾਣੀ ਵੋਟਰ ਲਿਸਟਾਂ ਨੂੰ। ਅਗਰ ਅਸੀਂ ਕਹੀਏ, ਹਮੇਸ਼ਾ ਤੋਂ ਇੱਕ ਇਲਜ਼ਾਮ ਲੱਗਦਾ ਰਿਹਾ ਸਰਕਾਰਾਂ ਦੇ ਉੱਤੇ ਕਿ ਜਿਹੜੀ ਸਿੱਖਾਂ ਦੀ ਗਿਣਤੀ ਹੈ ਦਿੱਲੀ ਦੇ ਅੰਦਰ, ਉਹ ਘੱਟ ਦਿਖਾਈ ਜਾਂਦੀ ਹੈ। ਨੈਚੁਰਲੀ ਗੱਲ ਹੈ, ਕਾਊਂਟਿੰਗ ਕੀਤੀ ਜਾਂਦੀ ਹੈ ਵੋਟਰ ਲਿਸਟਾਂ ਦੇ ਹਿਸਾਬ ਨਾਲ। ਅਗਰ ਚਾਲੀ ਸਾਲ ਪੁਰਾਣੀਆਂ ਨੇ ਤਾਂ ਮਾਫ ਕਰਨਾ, ਉਹਦੇ ਅੰਦਰ ਨਾ ਜਾਣੇ ਕਿੰਨਿਆਂ ਦੀ ਡੈਥ ਹੋ ਚੁੱਕੀ ਹੈ, ਕਈਆਂ ਦੇ ਐਡਰੈਸ ਚੇਂਜ ਹੋ ਚੁੱਕਣਗੇ। ਤੁਹਾਨੂੰ ਲੱਗਦਾ ਨਹੀਂ ਕਿ ਸਰਕਾਰਾਂ ਦੀ ਸੋਚ ਕਿੱਥੇ ਨਾ ਕਿਤੇ ਇਸ ਮਸਲੇ ਨੂੰ ਲਟਕਾਉਣ ਦੇ ਹੈ ਕਿ ਐਗਜ਼ੈਕਟ ਗਿਣਤੀ ਵੀ ਸਿੱਖਾਂ ਦੀ ਹੈ ਜਿਹੜੀ ਉਹ ਦੁਨੀਆ ਦੇ ਅੱਗੇ ਨਾ ਆ ਸਕੇ ਦਿੱਲੀ ਦੇ ਅੰਦਰ ਗੱਲ?
ਉੱਨੀ ਸੌ ਇਕਾਨਵੇਂ ਦਾ ਜਿਹੜਾ ਸੈਂਸਸ ਹੋਇਆ ਸੀ, ਉਹਦੀ ਲੜਾਈ ਮੈਂ ਲੜੀ ਸੀ ਛਿਆਨਵੇਂ ਸਤਾਨਵੇਂ ਦੇ ਵਿੱਚ ਕਿ ਦਿੱਲੀ ਦੇ ਵਿੱਚ ਸਿਰਫ ਚਾਰ ਪੁਆਇੰਟ ਸੱਤ ਪਰਸੈਂਟ ਇਹਨਾਂ ਨੇ ਸਿੱਖਾਂ ਦੀ ਆਬਾਦੀ ਦੱਸੀ ਸੀ, ਜਦ ਕਿ ਅਸੀਂ ਕਹਿੰਦੇ ਹਾਂ ਸਾਡੀ ਨੌਂ ਤੋਂ ਦਸ ਪਰਸੈਂਟ ਸਿੱਖਾਂ ਦੀ ਆਬਾਦੀ ਹੈ। ਇਹ ਤੁਹਾਡਾ ਸਵਾਲ ਬਿਲਕੁਲ ਜਾਇਜ਼ ਹੈ ਕਿ ਕਿਤੇ ਨਾ ਕਿਤੇ ਸਰਕਾਰਾਂ ਦੀ ਇਹ ਸੋਚ ਰਹਿੰਦੀ ਹੈ ਪੰਜਾਬੀ ਜ਼ੁਬਾਨ ਨੂੰ, ਸਿੱਖਾਂ ਦੀ ਗਿਣਤੀ ਨੂੰ ਘੱਟ ਰੱਖਣ ਦੀ, ਤੇ ਮੈਂ ਸਮਝਦਾ ਵਾਂ ਕਿ ਇਹ ਵੀ ਇੱਕ ਕਾਰਨ ਜ਼ਰੂਰ ਹੋ ਸਕਦਾ ਹੈ।
ਅਗਰ ਅਸੀਂ ਦੇਖਦੇ ਹੈਗੇ ਹਾਂ, ਉੱਨੀ ਸੌ ਚੁਰਾਸੀ ਤੋਂ ਲੈ ਕੇ ਅੱਜ ਤੱਕ ਚਾਲੀ ਇਕਤਾਲੀ ਸਾਲ ਹੋ ਚੁੱਕੇ ਨੇ, ਸਿੱਖਾਂ ਦੇ ਮਸਲੇ ਦੇ ਉੱਤੇ ਜਿਹੜੀ ਵੀ ਸਰਕਾਰ ਪਾਵਰ ਦੇ ਵਿੱਚ ਕਰ ਰਹੀ ਹੈ ਸੈਂਟਰ ਦੇ ਅੰਦਰ, ਹਮੇਸ਼ਾ ਕਿਤੇ ਨਾ ਕਿਤੇ ਸਿੱਖਾਂ ਦੇ ਨਾਲ ਵਿਤਕਰਾ ਹੀ ਹੁੰਦਾ ਰਿਹਾ ਜਾਂ ਸਿੱਖਾਂ ਦੇ ਮਸਲਿਆਂ ਦੇ ਉੱਤੇ ਉਹ ਬੈਕਫੁੱਟ ਦੇ ਉੱਤੇ ਰਹੀ ਹੈ, ਮਾਮਲਿਆਂ ਨੂੰ ਲਟਕਾਇਆ ਹੀ ਜਾਂਦਾ ਹੈ। ਕੀ ਤੁਹਾਨੂੰ ਲੱਗਦਾ ਹੈ ਕਿ ਜਿਹੜੀ ਇੱਕ ਅੱਛੀ ਪਹਿਲ ਤੁਹਾਡੇ ਵੱਲੋਂ ਕੀਤੀ ਗਈ ਹੈਗੀ ਕਿ ਇਹ ਗੁਰਦੁਆਰਾ ਐਕਟ ਦੇ ਅੰਦਰ ਇਹ ਲਿਸਟਾਂ ਦੀ ਸੁਧਾਈ ਹੋਣੀ ਚਾਹੀਦੀ ਹੈ, ਔਰਤਾਂ ਨੂੰ ਰਾਖਵਾਂਕਰਨ ਮਿਲਣਾ ਚਾਹੀਦਾ, ਬੀਬੀਆਂ ਨੂੰ ਮਿਲਣਾ ਚਾਹੀਦਾ, ਤੁਹਾਨੂੰ ਲੱਗਦਾ ਹੈਗਾ ਕਿ ਮੌਜੂਦਾ ਜਿਹੜੀ ਸਰਕਾਰ ਹੈਗੀ ਹੈ ਉਹ ਵੀ ਇਸ ਮਸਲੇ ਨੂੰ ਕਿਤੇ ਨਾ ਕਿਤੇ ਲਟਕਾਉਂਦੀ ਰਹੇਗੀ ਕਿ ਸਿੱਖਾਂ ਦਾ ਕੋਈ ਵੀ ਕੰਮ ਪੋਜ਼ਿਟਿਵ ਤਰੀਕੇ ਦੇ ਨਾਲ, ਅੱਛੇ ਤਰੀਕੇ ਨਾਲ ਅੱਗੇ ਨਾ ਆਵੇ?
ਦੇਖੋ, ਅੱਜ highcourt ਜਾਣ ਦਾ ਪਰਪਸ ਕੀ ਹੈ? highcourt ਜਾਣ ਦਾ ਪਰਪਸ ਇਹ ਹੈ ਕਿ ਜਿਹੜੀਆਂ ਸਰਕਾਰਾਂ ਸਾਜ਼ਿਸ਼ ਦੇ ਅਧੀਨ ਕਹਿ ਲਓ ਜਾਂ ਜਾਣਬੁੱਝ ਕੇ ਨੀਂਦ 'ਚ ਸੁੱਤੀਆਂ ਪਈਆਂ ਨੇ, ਉਹਨਾਂ ਨੂੰ ਉਠਾਉਣ ਦਾ ਔਰ ਗੁਰਦੁਆਰਾ election ਡਾਇਰੈਕਟਰ ਜਿਹੜੇ ਨੇ ਉਹਨਾਂ ਨੂੰ ਅਕਾਊਂਟੇਬਿਲਟੀ ਦੇ ਵਿੱਚ ਲਿਆਉਣ ਵਾਸਤੇ ਅਸੀਂ highcourt 'ਚ ਗਏ ਹਾਂ। ਔਰ ਮਾਨਯੋਗ highcourt ਨੇ ਜਿਹੜੇ ਨੋਟਿਸ ਕੀਤੇ ਨੇ, ਹੁਣ ਇਹਨਾਂ ਕੋਲ ਰਾਹ ਨਹੀਂ ਰਹਿ ਜਾਏਗਾ, ਇਹਨਾਂ ਨੂੰ ਐਕਟ ਕਰਨਾ ਪਏਗਾ, ਕਿਉਂਕਿ highcourt ਦੇ ਉੱਤੇ ਵੀ ਕੁੰਡਾ ਹੈਗਾ ਸੁਪਰੀਮ ਕੋਰਟ ਦੇ ਆਰਡਰ ਦਾ, ਉਹਦਾ ਇੰਪਲੀਮੈਂਟੇਸ਼ਨ ਹੋਣੀ ਹੋਣੀ ਹੈ, ਉਸ ਨੂੰ ਕੋਈ ਰੋਕ ਨਹੀਂ ਸਕਦਾ।
ਅਗਰ ਇਸ ਮਸਲੇ ਨੂੰ ਫਿਰ ਕਹੀਏ ਦੋ ਤਰੀਕਾ, ਚਾਰ ਤਰੀਕਾ, ਪੰਜ ਤਰੀਕਾ, ਕੋਰਟ ਦੀ ਤਰੀਕਾਂ 'ਚ ਇਹ ਮਸਲਾ ਰਹਿ ਜਾਏਗਾ।
ਫ- ਸਾਡੇ ਕੋਲ ਰਸਤਾ ਹੈਗਾ ਸੁਪਰੀਮ ਕੋਰਟ ਜਾਣ ਦਾ ਕਿ ਅਗਰ highcourt ਦੇ ਵਿੱਚ ਵੀ ਇਸ ਨੂੰ ਡਿਲੇ ਟੈਕਟਿਕ ਹੋ ਰਹੇ ਹੋਣਗੇ, ਅਸੀਂ ਸੁਪਰੀਮ ਕੋਰਟ ਵੀ ਮੂਵ ਕਰਨਾ ਹੋਏ ਤਾਂ ਅਸੀਂ ਮੂਵ ਕਰਾਂਗੇ।
ਯਾਨੀ ਕਿ ਮੰਨ ਕੇ ਚੱਲੀਏ ਕਿ ਇਸ ਮਸਲੇ ਦੇ ਉੱਤੇ ਬਹੁਤ ਸੀਰੀਅਸ ਤਰੀਕੇ ਨਾਲ ਤੁਸੀਂ ਇਸ ਦੇ ਉੱਤੇ ਕੰਮ ਕਰ ਰਹੇ ਹੋ।
ਹੰਡਰਡ ਪਰਸੈਂਟ ਅਸੀਂ ਬੜੇ ਸੀਰੀਅਸ ਤਰੀਕੇ ਨਾਲ ਇਸ ਤੇ ਕੰਮ ਕਰਾਂਗੇ ਔਰ ਇਸ ਨੂੰ ਇੰਪਲੀਮੈਂਟ ਕਰਾਵਾਂਗੇ, ਜੋ ਸਾਡਾ ਹੱਕ ਬਣਦਾ। ਸਾਡਾ ਹੱਕ ਨਹੀਂ ਬਣਦਾ, ਸਰਕਾਰ ਦੀ ਡਿਊਟੀ ਬਣਦੀ ਹੈ।
ਇੱਕ ਹੋਰ ਸਵਾਲ, ਅਮਰੀਕਾ ਤੋਂ ਜਿਹੜੇ ਅ, ਬੰਦਿਆਂ ਨੂੰ ਡਿਪੋਰਟ ਕੀਤਾ ਗਿਆ, ਹਾਲਾਂਕਿ ਦੋ ਸੌ ਕੁਛ ਦੀ ਗਿਣਤੀ ਸੀ, ਮਗਰ ਜਦੋਂ ਇੱਥੇ ਪਹੁੰਚੇ ਤਾਂ ਇੱਕ ਸੌ ਸੱਤ ਹੀ ਰਹਿ ਗਏ। ਹਾਲਾਂਕਿ ਇਹ ਵੀ ਇੱਕ ਸਵਾਲ ਹੈ ਕਿ ਉਹ ਸੌ ਬੰਦੇ ਰਹਿ ਕਿੱਥੇ ਗਏ? ਜਿਹੜੇ ਇੱਥੇ ਪਹੁੰਚੇ ਉਹਨਾਂ ਨੂੰ ਕਿੱਥੇ ਨਾ ਕਿੱਥੇ ਇੱਕ ਸਵਾਲ ਉੱਠ ਰਿਹਾ ਹੈਗਾ ਲੋਕਾਂ ਦੇ ਵੱਲੋਂ ਕਿ ਦਿੱਲੀ ਸੈਂਟਰ ਇੰਟਰਨੈਸ਼ਨਲ ਏਅਰਪੋਰਟ ਦਿੱਲੀ ਦੇ ਅੰਦਰ ਹੈ, ਲੇਕਿਨ ਜਾਣਬੁੱਝ ਕੇ ਪੰਜਾਬ ਦੇ ਉੱਤੇ ਉਤਾਰਿਆ ਗਿਆ। ਤੁਸੀਂ ਇਸ ਸਾਰੇ ਮਸਲੇ ਨੂੰ ਕਿਸ ਤਰੀਕੇ ਦੇਖਦੇ ਹੋ ਕਿ ਸਰਕਾਰ ਦੀ ਮਨਸ਼ਾ ਸੀ ਕਿ ਪੰਜਾਬ ਨੂੰ ਬਦਨਾਮ ਕੀਤਾ ਜਾਏ? ਜਿਹੜੇ ਬੰਦਿਆਂ ਨੂੰ ਹੱਥਕੜੀਆਂ ਪਾ ਕੇ ਲਿਆਏ ਗਏ, ਤੁਹਾਡਾ ਉਹਦੇ ਉੱਤੇ ਕੀ ਕਹਿਣਾ ਹੈ?
ਮੈਂ ਸਮਝਦਾ ਵਾਂ ਕਿ ਸਭ ਤੋਂ ਪਹਿਲੇ ਤਾਂ ਡੋਨਲਡ ਟਰੰਪ ਦੀ ਜਿਹੜੀ ਸਰਕਾਰ ਹੈ, ਮੈਂ ਉਸ ਦੇ ਉੱਤੇ ਇਹ ਕੁਐਸਚਨ ਮਾਰਕ ਖੜਾ ਕਰਾਂਗਾ ਕਿ ਤੂੰ ਹਿਊਮਨ ਰਾਈਟਸ ਦਾ ਹਨਨ ਕੀਤਾ, ਤੂੰ ਉਹਨਾਂ ਨੂੰ ਫੌਜੀ ਜਹਾਜ਼ ਦੇ ਵਿੱਚ ਹਥਕੜੀਆਂ, ਪੈਰਾਂ 'ਚ ਬੇੜੀਆਂ ਤੇ ਹੱਥਾਂ 'ਚ ਹਥਕੜੀਆਂ, ਤੇ ਉਹ ਵਾਸ਼ਰੂਮ ਜਾਣ ਤੱਕ, ਔਰ ਉਹਨਾਂ ਨੂੰ ਖਾਣ ਦੀ ਸਹੂਲਤ ਵੀ ਪਲੇਨ 'ਚ ਨਹੀਂ ਸੀ, ਕਿਸ ਤਰੀਕੇ ਨਾਲ ਚੌਵੀ, ਪੱਚੀ, ਤੀਹ ਘੰਟੇ ਉਹਨਾਂ ਨੇ ਬਿਤਾਏ ਨੇ। ਮੈਂ ਸਮਝਦਾ ਕਿ ਇਹ ਸਾਡੇ ਦੇਸ਼ ਦੀ ਵੀ ਬਦਨਾਮੀ ਹੈ। ਜੇ ਇੱਕ ਸਾਊਥ ਅਮਰੀਕਨ ਕੰਟਰੀ ਦਾ ਪ੍ਰੈਜ਼ੀਡੈਂਟ, ਜਿਹਦੀ ਸਿਰਫ ਆਬਾਦੀ ਪੰਜ ਕਰੋੜ ਹੈ, ਉਹ ਵਾਪਸ ਭੇਜ ਸਕਦਾ, ਉਸਨੇ ਉਹ ਜਿਹੜੇ ਉਹਨਾਂ ਨੇ ਡਿਪੋਰਟ ਕੀਤੇ ਸੀ ਉਤਾਰੇ ਨਹੀਂ, ਉਹਨੇ ਕਿਹਾ ਵਾਪਸ ਲੈ ਜਾਓ, ਮੈਂ ਆਪਣੇ ਜਹਾਜ਼ ਭੇਜਾਂਗਾ, ਸਿਵਿਲੀਅਨ ਜਹਾਜ਼ ਭੇਜਾਂਗਾ, ਉਹਨੂੰ ਲੈ ਕੇ ਆਵਾਂਗਾ। ਗਵਰਨਮੈਂਟ ਆਫ ਇੰਡੀਆ ਨੂੰ ਵੀ ਟਫ ਸਟੈਂਡ ਲੈਣਾ ਪਏਗਾ, ਇਸ ਤਰੀਕੇ ਨਾਲ ਬੇਇੱਜ਼ਤੀ ਨਹੀਂ ਹੋ ਸਕਦੀ। ਪੰਜਾਬ 'ਚ ਇਹਨੂੰ ਕਿਉਂ ਉਤਾਰਿਆ ਗਿਆ? ਦਿੱਲੀ ਦੇ ਵਿੱਚ ਮੀਡੀਆ ਜ਼ਿਆਦਾ ਹੋਣਾ ਸੀ, ਜ਼ਿਆਦਾ ਹਾਈਲਾਈਟ ਹੋਣੀ ਸੀਗੀ ਗੱਲ, ਔਰ ਉਹਦੇ 'ਚ ਖਾਲੀ ਪੰਜਾਬ ਦੇ ਤਾਂ ਨਹੀਂ ਸੀ, ਜਿੰਨੇ ਪੰਜਾਬ ਦੇ ਸੀ ਓਨੇ ਹੀ ਹਰਿਆਣੇ ਦੇ ਸੀ, ਓਨੇ ਹੀ ਗੁਜਰਾਤ ਦੇ ਸੀਗੇ, ਇਸ ਤੋਂ ਇਲਾਵਾ ਹੋਰ ਸਟੇਟਾਂ ਦੇ ਵੀ ਸੀਗੇ। ਮੈਂ ਸਮਝਦਾ ਵਾਂ ਕਿ ਗਵਰਨਮੈਂਟ ਆਫ ਇੰਡੀਆ ਨੂੰ ਇਸ ਦੇ ਉੱਤੇ ਅੱਖ ਮਚੋਲੀ ਖੇਲਣ ਦੀ ਬਜਾਏ ਟਫ ਸਟੈਂਡ ਲੈਣਾ ਚਾਹੀਦਾ, ਔਰ ਟਰੰਪ ਸਰਕਾਰ ਨੂੰ, ਅਮਰੀਕਨ ਗਵਰਨਮੈਂਟ ਨੂੰ ਇਸ ਦੇ ਉੱਤੇ ਬਿਲਕੁਲ, ਮੈਨੂੰ ਯਾਦ ਹੈ ਡਾਕਟਰ ਮਨਮੋਹਨ ਸਿੰਘ ਵੇਲੇ ਇੱਕ ਜਿਹੜੀ ਐਮਬੈਸੀ ਦੀ EMPLOYEE ਸੀਗੀ, ਉਹਨੂੰ ਹੱਥਕੜੀ ਲਗਾ ਦਿੱਤੀ ਗਈ ਸੀ, ਦਿਵਿਆਨੀ ਸੀ ਸ਼ਾਇਦ ਉਹਦਾ ਨਾਂ, ਦੋ ਹਜ਼ਾਰ ਤੇਰਾਂ ਦੀ ਗੱਲ ਹੈ ਨਵੰਬਰ ਦੀ। ਡਾਕਟਰ ਮਨਮੋਹਨ ਸਿੰਘ, ਜਿਹਨੂੰ ਤੁਸੀਂ ਇੱਕ ਵੀਕ ਪ੍ਰਧਾਨ ਮੰਤਰੀ ਕਹਿੰਦੇ ਸੀਗੇ, ਡਾਕਟਰ ਮਨਮੋਹਨ ਸਿੰਘ ਨੇ ਅਮਰੀਕਨ ਐਮਬੈਸੀ ਦੀ ਸਿਕਿਉਰਿਟੀ ਕਰਟੇਲ ਕਰ ਦਿੱਤੀ ਸੀਗੀ, ਔਰ ਜਿਹੜੀਆਂ ਸਹੂਲਤਾਂ ਉਹਨਾਂ ਨੂੰ ਮਿਲਦੀਆਂ ਸੀਗੀਆਂ ਬਾਹਰੋਂ, ਜਿਹੜੀ ਉਹ ਵਿਸਕੀ ਇੰਪੋਰਟ ਕਰਦੇ ਨੇ, ਦੂਜੀ ਚੀਜ਼ਾਂ ਇੰਪੋਰਟ ਕਰਦੇ ਨੇ, ਉਹ ਸਾਰਿਆਂ ਤੇ ਰੋਕ ਲਾ ਦਿੱਤੀ ਸੀ, ਤੇ ਅਖੀਰ ਫੋਰਨ ਮਿਨਿਸਟਰ ਜਿਹੜਾ ਅਮਰੀਕਾ ਦਾ ਸੀ ਉਸ ਨੂੰ ਮਾਫੀ ਮੰਗਣੀ ਪਈ ਸੀ। ਮੈਂ ਸਮਝਦਾ ਮੋਦੀ ਸਾਹਿਬ ਤੇ ਆਪਣੇ ਆਪ ਨੂੰ ਬਹੁਤ ਤਗੜਾ ਤੇ ਮਜ਼ਬੂਤ ਗਵਰਨਮੈਂਟ ਕਹਿੰਦੇ ਨੇ ਔਰ ਇਨਸਾਨ ਕਹਿੰਦੇ ਨੇ, ਸਟੈਂਡ ਲੈਣਾ ਚਾਹੀਦਾ। ਇਹਦੇ ਵਿੱਚ ਪੰਜਾਬ ਦੀ ਗੱਲ ਨਹੀਂ ਹੈ, ਗੁਜਰਾਤ ਦੀ ਗੱਲ ਨਹੀਂ ਹੈ, ਹਰਿਆਣੇ ਦੀ ਤੇ ਹਿਮਾਚਲ ਦੀ ਗੱਲ ਨਹੀਂ ਹੈ, ਹਿੰਦੁਸਤਾਨ ਦੇ ਵਕਾਰ ਦੀ ਗੱਲ ਹੈ, ਹਿੰਦੁਸਤਾਨ ਦੀ ਇੱਜ਼ਤ ਦੀ ਗੱਲ ਹੈ।
ਜਾਂਦੇ ਜਾਂਦੇ ਇੱਕ ਅਖੀਰਲਾ ਸਵਾਲ, ਕੱਲ ਦਿੱਲੀ ਦੇ ਵੋਟਾਂ ਦਾ ਰਿਜ਼ਲਟ ਆ ਜਾਣਾ ਹੈਗਾ, ਦੋ ਹੀ ਆਪਸ਼ਨਸ ਦਿਖ ਰਹੇ ਹੈਗੇ ਨੇ, ਜਾਂ ਤੇ ਦੁਬਾਰਾ ਕੇਜਰੀਵਾਲ ਦੀ ਸਰਕਾਰ ਬਣੇਗੀ ਜਾਂ ਬੀਜੇਪੀ ਦੀ ਸਰਕਾਰ, ਜੋ ਮਾਹੌਲ ਬਣਦਾ ਦਿਖ ਰਿਹਾ ਹੈਗਾ। ਮੇਰਾ ਸਿੱਧਾ ਸਿੱਧਾ ਤੁਹਾਡੇ ਤੋਂ ਸਵਾਲ ਹੈ, ਤੁਸੀਂ ਸਾਰੀ ਪਾਰਟੀਆਂ ਦੇ ਟੱਚ 'ਚ ਰਹੇ ਹੋ, ਤੁਸੀਂ ਦਿੱਲੀ ਦੇ ਅੰਦਰ ਖੁਦ ਰਾਜਨੀਤੀ ਕੀਤੀ ਹੈ, ਪ੍ਰਧਾਨ ਰਹੇ ਹੋ, ਅਗਰ ਕੱਲ ਦੁਬਾਰਾ ਕੇਜਰੀਵਾਲ ਦੀ ਸਰਕਾਰ ਬਣਦੀ ਹੈ ਤਾਂ ਉਹ ਨਜ਼ਰੀਆ, ਤੇ ਅਗਰ ਬੀਜੇਪੀ ਦੀ ਸਰਕਾਰ ਬਣਦੀ ਹੈ ਤਾਂ ਗੁਰਦੁਆਰਾ ਕਮੇਟੀ ਦੇ ਲਈ ਔਰ ਗੁਰਦੁਆਰਾ ਐਕਟ ਦੇ ਖਾਸ ਕਰਕੇ ਤੁਹਾਡੇ ਉਸ ਪਟੀਸ਼ਨ ਦੇ ਉੱਤੇ, ਉਹਦੇ ਉੱਤੇ ਕੀ ਅਸਰ ਪਏਗਾ ਅਗਰ ਕੇਜਰੀਵਾਲ ਆਉਂਦਾ ਤਦ, ਅਗਰ ਬੀਜੇਪੀ ਦੀ ਸਰਕਾਰ ਬਣਦੀ ਹੈ ਤਦ?
ਦੇਖੋ, ਮੈਂ ਸਮਝਦਾ ਕਿ ਦਿੱਲੀ ਦੀ ਜਿਹੜੀ ਹਿੰਦੁਸਤਾਨ ਦਾ ਜਿਹੜਾ ਜੁਡੀਸ਼ੀਅਲ ਸਿਸਟਮ ਹੈ, ਮੈਂ ਉਸ ਤੇ ਵਿਸ਼ਵਾਸ ਰੱਖਦਾ, ਸਰਕਾਰਾਂ ਦੇ ਇਨਫਲੂਐਂਸ ਨਹੀਂ ਆਣ ਆ ਸਕਦਾ, ਭਾਵੇਂ ਉਹ ਆਪ ਦੀ ਸਰਕਾਰ ਆਵੇ ਤੇ ਭਾਵੇਂ ਉਹ ਆਵੇ ਬੀਜੇਪੀ ਦੀ ਸਰਕਾਰ। ਲੇਕਿਨ ਮੈਂ ਇਹ ਸਮਝਦਾ ਵਾਂ ਕਿ ਕੋਈ ਸਰਕਾਰ ਆ ਜਾਏ, ਸਾਨੂੰ ਆਪਣੇ ਮਸਲਿਆਂ ਤੇ ਲੜਨਾ ਹੀ ਪਏਗਾ। ਜਿਹੜੀ ਵੀ ਸਰਕਾਰ ਆਏਗੀ, ਅਸੀਂ ਆਪਣੇ ਮਸਲਿਆਂ ਦੇ ਉੱਤੇ ਕਦੀ ਆਵਾਜ਼ ਨਹੀਂ ਦੱਬੇਗੀ। ਅਸੀਂ ਔਰ ਇੱਕ ਰਿਕਾਰਡ ਹੈ ਸਾਡਾ ਪਿਛਲਾ, ਜੇ ਮੈਂ ਸੱਤਰ ਪਝੱਤਰ ਸਾਲ ਦਾ ਕਹਿ ਲਵਾਂ, ਜਥੇਦਾਰ ਸੰਤੋਖ ਸਿੰਘ ਜੀ ਦਾ ਉਹ ਲੈ ਕੇ ਔਰ ਅੱਜ ਬਿਆਲੀ ਸਾਲ ਮੈਨੂੰ ਹੋ ਗਏ ਨੇ, ਅਸੀਂ ਆਪਣੇ ਮਸਲਿਆਂ ਲਈ ਠੋਕ ਕੇ ਲੜੇ ਹਾਂ, ਕੌਮ ਦੇ ਸਹਿਯੋਗ ਨਾਲ ਲੜੇ ਹਾਂ। ਅਸੀਂ ਕੁਰਸੀਆਂ ਤੇ ਬਹਿ ਕੇ ਆਪਣੀ ਜ਼ੁਬਾਨਾਂ ਬੰਦ ਨਹੀਂ ਕੀਤੀਆਂ, ਅੱਖਾਂ ਨਹੀਂ ਮੀਟੀਆਂ ਕਬੂਤਰ ਵਾਕਣ। ਮੈਂ ਸਮਝਦਾ ਵਾਂ ਕਿ ਸਾਨੂੰ ਤੇ ਲੜਨਾ ਹੀ ਪਏਗਾ।
ਸੰਗਤ ਜੀ, ਸਾਡੀ ਕੋਸ਼ਿਸ਼ ਹੈ ਕਿ ਅਸੀਂ ਇਹ ਸਾਰੇ ਮਸਲਿਆਂ ਦੇ ਉੱਤੇ ਸਰ manjitsinghgk ਦਾ ਕੀ ਕਹਿਣਾ, ਉਹ ਸਾਰੇ ਮਸਲਿਆਂ ਦੇ ਨਾਲ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਹੈ। ਆਉਣ ਵਾਲੇ ਸਮੇਂ 'ਚ ਹੋਰ ਪੰਥਕ ਮਸਲਿਆਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਲੈਣਾ ਸਰਦਾਰ ਮਨਜੀਤ ਸਿੰਘ ਜੀ ਤੋਂ ਇਜਾਜ਼ਤ। ਮਨਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।